ਤੁਸੀਂ ਐਮਪੀ ਰਹੇ ਤੁਸੀਂ ਮੰਤਰੀ ਰਹੇ ਅਮਰ ਸਾਹਿਬ ਲੋਖਨਾਥ ਤੋਂ ਨਰਤਾ ਤੱਕ ਉੱਡ ਕੇ ਦਿੱਲੀ ਵਿੱਚ ਲੋਕ ਸਭਾ ਦੇ ਮੈਂਬਰ ਰਹੇ ਬਜਾਏ ਕਿ ਸਰ ਕਿ ਮੈਂ ਗੱਲਾਂ ਕਰਾਂ ਮੈਂ ਕੁਲਦੀਪ ਧਾਲੀਵਾਲ ਲੋਕਾਂ ਨੂੰ ਦੱਸਾਂ ਕਿ ਮੈਂ ਪੌਣੇ 2 ਸਾਲ ਚ ਸਰਦਾਰ ਭਗਵੰਤ ਸਿੰਘ ਮਾਨ ਦੀ ਕੈਬਨਟ ਦੇ ਵਿੱਚ ਜਿਹੜੇ ਵੀ ਨੂੰ ਕੰਮ ਦਿੱਤੇ ਮੈਂ ਕਿਤੇ ਵੀ ਕੀਤੇ ਸਿੱਧੂ ਸਾਹਿਬ ਆਪਣੇ ਕੰਮ ਦੱਸੋ ਸਰ ਕੀ ਆ ਲੈ ਜੀ ਥੁੱਕਦਾ ਬੜੇ ਦਾ ਪੂਰ ਪੰਜਾਬ ਤੇ ਥੁੱਕਦਾ ਬੜੇ ਵੀ ਪੱਕਾ ਗੱਲਾਂ ਦਾ ਨਹੀਂ ਗੱਲਾਂਬੁਲਾ ਬਹੁਤ ਹੋ ਗਿਆ ਇੱਥੇ ਪ੍ਰੈਕਟੀਕਲੀ ਗਰਾਊਂਡ ਤੇ ਦੱਸੋ ਜੋ ਕਿਹਦੇ ਨਾਲ ਨੇ ਕਲੀਅਰ ਕੱਟ ਕਹਿੰਦੇ ਕਿਹਦੇ ਨਾਲ ਨੇ ਸਭਾ ਉਹ ਕੱਲ ਕੱਲ ਬਹਿ ਕੇ ਬੜੀ ਸਿੱਖਾਂ ਦੀ ਗੱਲ ਕਰਦੇ ਸਭ ਨੇ ਕੰਫਿਊਜ਼ ਬੰਦੇ ਨੇ ਕਦੀ ਭਾਜਪਾ ਨੇ ਕਦੀ ਕਾਂਗਰਸਾਂ ਨੇ 75 ਸਾਲਾਂ ਸਿੱਖਾਂ ਦਾ ਨੁਕਸਾਨ ਕਿਨੇ ਕੀਤਾ ਜੀ ਪੰਜਾਬ ਦਾ ਬੇੜਾ ਕਿਨੇ ਗਰ ਕੀਤਾ ਮੈਂ ਤਾਂ ਉਹਨਾਂ ਨੂੰ ਕੰਫਿਊਜ਼ ਕਰਨਾ ਕਿ ਜਿਨ੍ਹਾਂ ਨੇ ਬੇੜਾ ਗਰ ਕੀਤਾ ਉਹਨਾਂ ਨੇ ਤੁਸੀਂ ਤੋ ਦੇਖ ਲਿਆ ਕਦੀ ਮੋਦੀ ਨੂੰ ਪਾਪਾ ਕਹਿੰਦਾ ਵੀ ਤੇ ਕਦੀ ਕੈਪਟਨ ਨੂੰ ਕਹ ਰਿਹਾ ਜਿੰਦਾ ਰੌਣਕੀ ਉਡਾਣਦਾ ਵੀ ਮਿਲਿਆ ਉਹਦੇ ਪਤਾ ਤਾਂ ਦੱਸੋ ਸਾਨੂੰ ਮੈਨੂੰ ਤੇ ਇਹ ਲੀਡਰ ਦਾ ਇਹ ਕਦੋਂ ਲੱਗਾ ਵੀ ਕਹਿੰਦਾ ਕੀ ਹੈ ਇਹ ਕਰਦਾ ਕੀ ਚਾਹੁੰਦਾ ਇਹਦਾ ਏਜੰਡਾ ਕੀ ਹੈ ਨਾ ਕਾਂਗਰਸੀਆਂ ਨੂੰ ਪਤਾ ਵੀ ਇਹਦਾ ਏਜੰਡਾ ਕੀ ਉਹਨਾਂ ਨੂੰ ਪਤਾ ਵੀ ਇਹ ਜਦੋਂ ਪਿੱਛੇ ਲੈ ਗਿਆ ਉਦੋਂ ਪਤਾ ਕੀ ਕਰਦਾ ਹੁਣ ਵੀ ਕੀ ਕਰਦਾ ਸੋ ਮੈਨੂੰ ਲੱਗਦਾ ਕਿ ਸਿੱਧੂ ਸਾਹਿਬ ਕਨਫਿਊਜ਼ ਨੇ ਆਪਣੀ ਜ਼ਿੰਦਗੀ 'ਚ ਪਹਿਲਾਂ ਤਾਂ ਖੁਦੋਂ ਕਲੀਅਰ ਹੋ ਜੀ ਫੋਟੋ ਦੂਜਾ ਦੱਸ ਸਿੱਧੂ ਵਾਵਾ ਕਿਦੇ ਨੂੰ ਹੁੰਦਾ ਜੋਕ ਕਰ ਦੋ ਇਹਨਾਂ ਨੂੰ ਬੜੇ ਬੜੇ ਵੱਡੇ ਮੌਕੇ ਮਿਲੇ ਸਾ ਤਿੰਨਾਂ ਦਾ ਨਾ ਅੰਮ੍ਰਿਤਸਰੀਆਂ ਦਾ ਛੁੱਟ ਕੇ ਭਾਜਪੀ ਦੇ ਝੰਡੇ ਤੋਂ ਉਹਨਾਂ ਨੂੰ ਭੇਜਿਆ ਹੁੰਦਾ ਇਹ ਲੋਕ ਬੰਨਾਂ ਨੇ ਕੀਤਾ ਕੋਈ ਨਹੀਂ ਕਦੀ ਕਦੇ ਲੜ ਕੇ ਆ ਜਾਂਦਾ ਕਦੀ ਕਦੇ ਲੜ ਕੇ ਆ ਜਾਂਦਾ ਕਿੱਡਾ ਵੱਡਾ ਮਹਿਕਮਾ ਸੀਗਾ ਕਪਤਨ ਜੀ ਦੇ ਨਾਲ ਲੋਕਲ ਬਾਡੀ ਦਾ ਹੀ ਬੇਰੁਖਤਾ ਪਾਵਰ ਦਾ ਮਹਿਕਮਾ ਸੀਗਾ ਕੀ ਕੀਤਾ ਜੀ ਦੱਸੋ ਕੰਮ ਕੋਈ ਕਰਦਾ ਨਹੀਂ ਔਰ ਠੋਕੋਦਾਰੀ ਠੋਕਰਦਾਰੀ ਲੈ ਕੋਈ ਠੋਕੋਦਾਰੀ ਕੀਤਾ ਕੀ ਜੀ ਅੱਜ ਕੰਮ ਦਾਸ ਤੇ ਤਾੜੀ ਮਾਰ ਗਈ ਦੱਸ ਰਾਂ ਇੱਕ ਦਾ ਤਾੜੀ ਮਾਰ ਕੇ ਵੀ ਮੈਂ ਆ ਕੰਮ ਕੀਤਾ ਜੀ ਪੰਜਾਬ ਲਈ ਲੈ ਹੀ ਤਾੜੀ ਮਾਰਦਾ ਨਹੀਂ ਕੰਮ ਵੀ ਦੱਸ ਕੋਈ ਪਿਓ ਦੇ ਪੁੱਤਾਂ ਵੀ ਕੀਤਾ ਕੀ ਆ ਗੱਲਾਂ ਹੀ ਕਰੀ ਜਾਂਦਾ ਤੈਨੂੰ ਮੁਹੱਬਤ ਦੀ ਕੇ ਬੜਾਉਣਾ ਨਹੀਂ ਤੁਹਾਡੇ ਅਰਖ ਬੁਝਾਤਾ ਉਹ ਹੈ ਨਹੀਂ ਅੱਲੇ ਬੱਲੇ ਕੁਝ ਦੀਸਾ ਦੇ ਲੋਕ ਮੈਂ ਫੇਰ ਸਵਜੂਦ ਕਰਦਾ ਬਾਜੇ ਜਿੰਦੇ ਪਤਾ ਦੁਆਬੇ ਦੇ ਕਿਨੇ ਥੁੱਕਦਾ ਬੜੇ ਭਗਾ ਦੇ ਮਾਦੀ ਜਿੰਦੇ ਦੇ ਆ ਵੀ ਬੰਦਾ ਥੁੱਕਦਾ ਬੜੇ ਭਗਾ ਦੇ ਇੱਥੇ ਦੇਖਦੇ ਜਾਂਦਾ ਇਹ ਤਾਂ ਕਿਹਦੇ ਨਾ ਪੰਜਾਬੀ ਕਿਹਦਾ ਜਾਂ ਬੰਦਾ ਥੁੱਕਦਾ ਬੜੇ ਭਗਾਉਂਦਾ ਸਿੱਧੂ ਦਾ ਵੀ ਹਾਲ ਆ ਪਹਿਲਾਂ ਦਾ ਆਪਣਾ ਵਾਵਾ ਕਲੀਅਰ ਕਰ ਲੈ ਪਿਓ ਦਾ ਵਾਵਾ ਕਿਦੇ ਨਾ ਉਹ ਕਿਹੜੀ ਪਾਰਟੀ ਚ ਸਭ ਦੇਖਦੇ ਗੱਲ ਉਹ ਪਾਰਟੀ ਕਿਹੜੀ ਚ ਕਿਦੇ ਨਾ ਵਾਵਾ ਦੂਜੀ ਗੱਲ ਦੂਜੀ ਗੱਲ ਮੇਰਾ ਸਵਾਲ ਉਹਦੇ ਨਾਲ ਹੋਇਆ ਕਿ ਪਿਛਲੇ 50 ਸਾਲਾਂ ਪੰਜਾਬ ਦਾ ਬੇੜਾ ਕਿੰਨਾ ਕਰ ਕੀਤਾ ਪਹਿਲਾਂ ਇਹ ਕਲੀਅਰ ਕਰਨ ਸਿੱਧੂ ਜੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ